ਅਜਨਾਲਾ ਸ਼ਹਿਰ ਅੰਦਰ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਅਜਨਾਲਾ ਸ਼ਹਿਰ ਵਿੱਚ ਜੇਬ ਕਤਰੀਆਂ ਔਰਤਾਂ ਦੇ ਇੱਕ ਗਰੁੱਪ ਵੱਲੋਂ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ। ਜਾਣਕਾਰੀ ਮੁਤਾਬਕ ਬਲਵਿੰਦਰ ਕੌਰ ਬੈਂਕ ਵਿੱਚੋਂ ਪੈਂਤੀ ਹਜ਼ਾਰ ਰੁਪਏ ਕਢਵਾ ਕੇ ਇੱਕ ਕੱਪੜੇ ਦੀ ਦੁਕਾਨ ਤੇ ਕੱਪੜੇ ਖਰੀਦ ਰਹੀ ਸੀ, ਜਿਸ ਤੋਂ ਬਾਅਦ ਕੱਪੜੇ ਖਰੀਦਣ ਦੇ ਪੈਸੇ ਦੇਣ ਲੱਗੀ ਤਾਂ ਉਸ ਨੂੰ ਪਤਾ ਲੱਗਿਆ ਉਸ ਦੇ ਬੈਗ ਵਿੱਚ ਪੈਸੇ ਨਹੀਂ ਨੇ। ਜਦੋਂ ਪਰਸ ਤੇ ਬਲੇਡ ਵੱਜਾ ਸੀ ਤੇ ਦੁਕਾਨਦਾਰ ਵੱਲੋਂ CCTV ਫੁਟੇਜ ਕਢਾਈ ਗਈ ਤਾਂ ਜੇਬ ਕਤਰੀਆਂ ਔਰਤਾਂ ਦਾ ਕਾਰਨਾਮਾ ਸਾਹਮਣੇ ਆਇਆ। ਬਹਰਹਾਲ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਸਿੱਧ ਬੈਂਕ ਅਜਨਾਲਾ ਤੋਂ ਪੈਂਤੀ ਹਜ਼ਾਰ ਰੁਪਇਆ ਕਢਵਾਇਆ ਸੀ। ਉਸ ਤੋਂ ਬਾਅਦ ਗਾਰਮੈਂਟਸ ਰਾਜਾ ਦੀ ਦੁਕਾਨ ਤੇ ਗਏ ਹਾਂ ਤੇ ਉੱਥੇ ਔਰਤਾਂ ਨੇ ਪਿੱਛਾ ਕਰਕੇ ਤੇ ਬੈਗ ਕੱਟ ਕੇ ਤੇ ਕਾਪੀ ਸਮੇਤ ਪੈਸੇ ਚੁਰਾ ਲਏ।
ਕਿੰਨੇ ਪੈਸੇ ਸੀ?
ਪੈਂਤੀ ਹਜ਼ਾਰ ਰੁਪਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅਸੀਂ ਜੈਕਟ ਖਰੀਦੀ ਸੀ ਤੇ ਪੈਸੇ ਕੱਢੇ ਤੇ ਪੈਸੇ ਵਿੱਚ ਹੈ ਨਹੀਂ ਸੀ। ਫਿਰ ਉਹਨਾਂ ਦੀ ਕੈਮਰੇ ਵਿੱਚ ਫੋਟੋ ਕੈ ਕੈਦ ਹੋ ਗਈ।
ਹੁਣ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਿੱਤੀ।
ਕੀ ਮੰਗ ਕਰਦੇ ਪੁਲਿਸ ਤੋਂ?
ਅਸੀਂ ਇਹੋ ਕਹਿੰਦੇ ਵੀ ਚਲੋ ਫੜੇ ਜਾਣ ਤੇ ਉਹ ਤੋਂ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਵਾ ਅਹ ਕਿਸ ਤਰੀਕੇ ਨਾਲ ਉਹਨਾਂ ਨੇ ਕੋਈ ਬਲੇਡ ਮਾਰਿਆ ਵਾ ਜਾਂ ਕਿੱਦਾਂ ਕੀਤੇ ਆ?
ਹਾਂਜੀ, ਬਲੇਡ ਮਾਰਿਆ।
ਤੁਹਾਨੂੰ ਜਦੋਂ ਤੁਸੀਂ ਖਰੀਦਦਾਰੀ ਕਰ ਰਹੇ, ਤੁਹਾਨੂੰ ਨਹੀਂ ਪਤਾ ਲੱਗਾ ਕਿ ਤੁਹਾਡੇ ਲਾਗੇ ਘੁੰਮ ਰਹੇ? ਪਤਾ ਨਹੀਂ ਲੱਗਾ?
ਨਹੀਂ, ਨਹੀਂ ਪਤਾ ਲੱਗਾ।
ਤੁਹਾਨੂੰ ਕੀ ਲੱਗਦਾ ਕਿੱਥੋਂ ਪਿੱਛਾ ਕਰ ਰਹੇ ਹੋਣਗੇ ਤੁਹਾਡਾ?
ਹਾਂ, ਤੇ ਹੋ ਸਕਿਆ ਵੀ ਬੈਂਕ ਤੋਂ ਹੀ ਹੋ ਮਗਰ ਲੱਗ ਗਏ।
ਲੱਗਦਾ ਬੈਂਕ ਚੋਂ ਹੀ ਪਿੱਛੇ ਹੋਈ ਹੈ ਜੀ।
ਹਾਂਜੀ, ਮਨਜੀਤ ਕੌਰ ਮੇਰਾ ਨਾਂ ਆ। ਇਹ ਨਾਲੇ ਗਈ ਸੀ ਤੇ ਇੰਦਾ ਇਦਾਂ ਇਹਨਾਂ ਫੋਨ ਕੀਤਾ ਵੀ ਸਿੱਧ ਬੈਂਕ ਚੋਂ ਨਿਕਲ ਕੇ ਮੈਂ ਗਈ ਉੱਥੇ ਦੁਕਾਨ ਤੇ ਤੇ ਮੇਰੀ ਚੋਰੀ ਹੋ ਗਈ ਆ। ਅਸੀਂ ਮਗਰ ਆਏ ਆ ਤੇ ਕੋਈ ਨਹੀਂ ਫੜੀ ਗਈ ਤੇ ਬੈਂਕ ਚੋਂ ਵੇਖੇ ਨੇ ਚਾਰ ਚੁਫੇਰੇ ਕੈਮਰੇ ਵੀ। ਉਧਰੋਂ ਆਈਆਂ ਆ ਚੌਂਕ ਵੱਲ ਤੇ ਚੌਂਕ ਵੱਲ ਨੂੰ ਵਾਪਸ ਗਈਆਂ। ਪੁਲਿਸ ਵਾਲਿਆਂ ਨੇ ਕੀਤੀ, ਪੁਲਿਸ ਵਾਲਿਆਂ ਨੇ ਵੀ ਨਹੀਂ ਕੇਅਰ ਕੀਤੀ ਸਾਡੀ। ਅੱਜ ਤਿੰਨ ਦਿਨ ਹੋ ਗਏ ਨੇ।
ਤਾਂ ਕਿੱਦਾਂ ਪਤਾ ਲੱਗਾ ਤੁਹਾਨੂੰ ਮਤਲਬ ਅਹ,
ਜਦੋਂ ਅਸੀਂ ਪੈਸੇ ਦੇਣ ਲੱਗੇ ਜ਼ਹਿਰ ਦੇ, ਸਾਨੂੰ ਫੇਰ ਪਤਾ ਲੱਗਾ।
ਚਾਕੂ ਲੈ ਕੇ ਕਿੱਦਾਂ ਵਿੱਚੋਂ ਨਿਕਲ ਕੱਢੇ ਕਿੱਦਾਂ ਉਹਨਾਂ ਨੇ?
ਉਹਨਾਂ ਨੇ ਬਲੇਡ ਮਾਰ ਕੇ ਤੇ ਤਿੰਨਾਂ ਜਾਣਿਆਂ ਨੇ ਇਸ ਤਰ੍ਹਾਂ ਪਾਸਾ ਦੇ ਕੇ ਤੇ ਉਹਨੂੰ ਵਿਚਕਾਰ ਕਰਕੇ ਫਰਸ਼ ਨੂੰ ਤੇ ਪੈਸੇ ਕੱਢ ਲਏ।
ਤੁਹਾਨੂੰ ਕੀ ਲੱਗਦਾ ਇਸ ਤਰੀਕੇ ਨਾਲ ਮਾਹੌਲ ਕਿੱਦਾਂ ਦਾ ਬਣਿਆ ਹੈ ਨਾਲੇ ਦਾ?
ਮਾਹੌਲ ਸਾਡੇ ਵਾਸਤੇ ਤੇ ਮਾੜਾ ਹੀ ਆ। ਹੁਣ ਉਹਨਾਂ ਫੜੀ ਜਾਵੇ, ਕੇਅਰ ਤੋਂ ਕੇਅਰ ਸਾਡੀ ਇਨਸਾਫ ਚਾਹੀਦਾ ਆ।
ਅਜਨਾਲਾ ਸ਼ਹਿਰ ਅੰਦਰ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਅਜਨਾਲਾ ਸ਼ਹਿਰ ਵਿੱਚ ਜੇਬ ਕਤਰੀਆਂ ਔਰਤਾਂ ਦੇ ਇੱਕ ਗਰੁੱਪ ਵੱਲੋਂ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ। ਜਾਣਕਾਰੀ ਮੁਤਾਬਕ ਬਲਵਿੰਦਰ ਕੌਰ ਬੈਂਕ ਵਿੱਚੋਂ ਪੈਂਤੀ ਹਜ਼ਾਰ ਰੁਪਏ ਕਢਵਾ ਕੇ ਇੱਕ ਕੱਪੜੇ ਦੀ ਦੁਕਾਨ ਤੇ ਕੱਪੜੇ ਖਰੀਦ ਰਹੀ ਸੀ, ਜਿਸ ਤੋਂ ਬਾਅਦ ਕੱਪੜੇ ਖਰੀਦਣ ਦੇ ਪੈਸੇ ਦੇਣ ਲੱਗੀ ਤਾਂ ਉਸ ਨੂੰ ਪਤਾ ਲੱਗਿਆ ਉਸ ਦੇ ਬੈਗ ਵਿੱਚ ਪੈਸੇ ਨਹੀਂ ਨੇ। ਜਦੋਂ ਪਰਸ ਤੇ ਬਲੇਡ ਵੱਜਾ ਸੀ ਤੇ ਦੁਕਾਨਦਾਰ ਵੱਲੋਂ CCTV ਫੁਟੇਜ ਕਢਾਈ ਗਈ ਤਾਂ ਜੇਬ ਕਤਰੀਆਂ ਔਰਤਾਂ ਦਾ ਕਾਰਨਾਮਾ ਸਾਹਮਣੇ ਆਇਆ। ਬਹਰਹਾਲ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਸਿੱਧ ਬੈਂਕ ਅਜਨਾਲਾ ਤੋਂ ਪੈਂਤੀ ਹਜ਼ਾਰ ਰੁਪਇਆ ਕਢਵਾਇਆ ਸੀ। ਉਸ ਤੋਂ ਬਾਅਦ ਗਾਰਮੈਂਟਸ ਰਾਜਾ ਦੀ ਦੁਕਾਨ ਤੇ ਗਏ ਹਾਂ ਤੇ ਉੱਥੇ ਔਰਤਾਂ ਨੇ ਪਿੱਛਾ ਕਰਕੇ ਤੇ ਬੈਗ ਕੱਟ ਕੇ ਤੇ ਕਾਪੀ ਸਮੇਤ ਪੈਸੇ ਚੁਰਾ ਲਏ।
ਕਿੰਨੇ ਪੈਸੇ ਸੀ?
ਪੈਂਤੀ ਹਜ਼ਾਰ ਰੁਪਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅਸੀਂ ਜੈਕਟ ਖਰੀਦੀ ਸੀ ਤੇ ਪੈਸੇ ਕੱਢੇ ਤੇ ਪੈਸੇ ਵਿੱਚ ਹੈ ਨਹੀਂ ਸੀ। ਫਿਰ ਉਹਨਾਂ ਦੀ ਕੈਮਰੇ ਵਿੱਚ ਫੋਟੋ ਕੈ ਕੈਦ ਹੋ ਗਈ।
ਹੁਣ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਿੱਤੀ।
ਕੀ ਮੰਗ ਕਰਦੇ ਪੁਲਿਸ ਤੋਂ?
ਅਸੀਂ ਇਹੋ ਕਹਿੰਦੇ ਵੀ ਚਲੋ ਫੜੇ ਜਾਣ ਤੇ ਉਹ ਤੋਂ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਵਾ ਅਹ ਕਿਸ ਤਰੀਕੇ ਨਾਲ ਉਹਨਾਂ ਨੇ ਕੋਈ ਬਲੇਡ ਮਾਰਿਆ ਵਾ ਜਾਂ ਕਿੱਦਾਂ ਕੀਤੇ ਆ?
ਹਾਂਜੀ, ਬਲੇਡ ਮਾਰਿਆ।
ਤੁਹਾਨੂੰ ਜਦੋਂ ਤੁਸੀਂ ਖਰੀਦਦਾਰੀ ਕਰ ਰਹੇ, ਤੁਹਾਨੂੰ ਨਹੀਂ ਪਤਾ ਲੱਗਾ ਕਿ ਤੁਹਾਡੇ ਲਾਗੇ ਘੁੰਮ ਰਹੇ? ਪਤਾ ਨਹੀਂ ਲੱਗਾ?
ਨਹੀਂ, ਨਹੀਂ ਪਤਾ ਲੱਗਾ।
ਤੁਹਾਨੂੰ ਕੀ ਲੱਗਦਾ, ਕਿੱਥੋਂ ਪਿੱਛਾ ਕਰ ਰਹੇ ਹੋਣਗੇ ਤੁਹਾਡਾ?
ਹਾਂ, ਤੇ ਇਹੋ ਸਕਿਆ ਵੀ ਬੈਂਕ ਤੋਂ ਹੀ ਹੋ ਮਗਰ ਲੱਗ ਗਏ।
ਲੱਗਦਾ ਬੈਂਕ ਚੋਂ ਹੀ ਪਿੱਛੇ?